ਦੇਸ਼ ਭਰ ਦੇ ਵਿੱਚ ਸੁਤੰਤਰਤਾ ਦਿਵਸ ਬੜੇ ਹੀ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ। ਉੱਥੇ ਹੀ ਦੂਜੇ ਪਾਸੇ ਦੱਸ ਦਈਏ ਕਿ ਲੁਧਿਆਣਾ ਸ਼ਹਿਰ ਤੋਂ ਇੱਕ ਸੋਹਣੀ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ। ਲੁਧਿਆਣਾ ਸ਼ਹਿਰ ਦੇ ਸੁੰਦਰ ਨਗਰ ਦੇ ਵਿੱਚ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਇੱਕ ਖਾਸ ਸਮਾਗਮ ਜਿਹੜਾ ਆ ਉਹ ਆਯੋਜਿਤ ਕੀਤਾ ਗਿਆ। ਈਅਰ ਆਫ ਕੰਪੈਸ਼ਨ ਦੇ ਤਹਿਤ ਇਹ ਮਨਾਇਆ ਜਾ ਰਿਹਾ ਫੈਸਟੀਵਲ, ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਜੋ ਕਿ ਤਿੱਬਤ ਦੇ ਚੌਦ੍ਹਵੇਂ ਦਲਾਈ ਲਾਮਾ ਜੀ ਦੇ ਨੱਬੇਵੇਂ ਜਨਮ ਦਿਨ ਦੀ ਯਾਦ ਵਿੱਚ ਮਨਾਇਆ ਗਿਆ। ਇਹ ਸਮਾਰੋਹ ਅੱਜ ਤਿੰਨ ਵਜੇ ਕਿੰਗ ਪੈਲੇਸ ਵਿਖੇ ਮਨਾਇਆ ਗਿਆ। ਇਸ ਮੌਕੇ ਤੇ ਖਾਸ ਪ੍ਰੋਗਰਾਮ ਜਿਹੜੇ ਆਯੋਜਿਤ ਕੀਤੇ ਗਏ ਸੀਗੇ, ਜਿਵੇਂ ਕਿ ਤਿੱਬਤੀ ਇੰਸਟੀਚਿਊਟ ਆਫ ਪਰਫਾਰਮਿੰਗ ਆਰਟਸ ਦੇ ਵੱਲੋਂ ਤਿੱਬਤੀ ਸੱਭਿਆਚਾਰਕ ਡਾਂਸ, ਮਸ਼ਹੂਰ ਤਿੱਬਤੀ ਗਾਇਕਾਂ ਦੇ ਗੀਤ, ਤਿੱਬਤੀ ਫੋਟੋ ਪ੍ਰਦਰਸ਼ਨੀ, ਪੰਜਾਬੀ ਅਤੇ ਹਿੰਦੀ ਗੀਤ, ਖਾਸ ਭਾਸ਼ਣ, ਅਵਾਰਡ ਫੰਡ ਸਮਾਰੋਹ ਅਤੇ ਤਿੱਬਤੀ ਸਰਕਲ ਡਾਂਸ, ਜਨਮ ਦਿਨ ਦਾ ਸਮਾਰੋਹ ਜਿਹੜਾ ਹੈਗਾ ਉਹ ਕੇਕ ਕੱਟ ਕਰਕੇ ਮਨਾਇਆ ਗਿਆ। ਇਹਦੇ ਨਾਲ ਹੀ ਦੱਸ ਦਈਏ ਕਿ ਤਿੱਬਤੀ ਰਿਫਿਊਜੀ ਟ੍ਰੈਡੀਸ਼ਨ ਐਸੋਸੀਏਸ਼ਨ ਦੇ ਵੱਲੋਂ ਭਾਰਤ ਤਿੱਬਤ ਦੇ ਨਾਲ ਇੰਟਰਨੈਸ਼ਨਲ ਡਿਵੀਜ਼ਨ ਦੇ ਕਨਵੀਨਰ ਅਤੇ ਭਾਜਪਾ ਦੇ ਕੌਮੀ ਨੇਤਾ ਸ੍ਰੀ ਸੁਖਮਿੰਦਰਪਾਲ ਸਿੰਘ ਗਰੇਵਾਲ ਨੂੰ ਗੈਸਟ ਆਫ ਆਨਰ ਦੇ ਵਜੋਂ ਸੱਦਾ ਦਿੱਤਾ ਗਿਆ ਸੀਗਾ ਤੇ ਉਹਨਾਂ ਨੇ ਸ਼ਿਰਕਤ ਕੀਤੀ ਹੈ ਅਤੇ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸ਼ੇਅਰ ਕਰ ਰਹੇ। ਦੇ ਨਾਲ ਹੀ ਐਸੋਸੀਏਸ਼ਨ ਨੇ ਕਿਹਾ ਕਿ ਗਰੇਵਾਲ ਜੀ ਦੀ ਹਾਜ਼ਰੀ ਉਹਨਾਂ ਦੇ ਲਈ ਮਾਣ ਵਾਲੀ ਗੱਲ ਹੈਗੀ ਹੈ, ਜੋ ਪੂਰੇ ਸਮੁਦਾਇ ਨੂੰ ਪ੍ਰੇਰਣਾ ਵੀ ਦਿੰਦੀ ਹੈ। ਇਸ ਦੇ ਨਾਲ ਹੀ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫਿਲਹਾਲ ਇਸ ਪੂਰੀ ਖਬਰ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸ਼ੇਅਰ ਕਰਨਾ। ਦੇਸ਼ ਭਰ ਦੇ ਵਿੱਚ ਸੁਤੰਤਰਤਾ ਦਿਵਸ ਬੜੇ ਹੀ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ। ਉੱਥੇ ਹੀ ਦੂਜੇ ਪਾਸੇ ਦੱਸ ਦਈਏ ਕਿ ਲੁਧਿਆਣਾ ਸ਼ਹਿਰ ਤੋਂ ਇੱਕ ਸੋਹਣੀ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ। ਲੁਧਿਆਣਾ ਸ਼ਹਿਰ ਦੇ ਸੁੰਦਰ ਨਗਰ ਦੇ ਵਿੱਚ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਇੱਕ ਖਾਸ ਸਮਾਗਮ ਜਿਹੜਾ ਆ ਉਹ ਆਯੋਜਿਤ ਕੀਤਾ ਗਿਆ। ਈਅਰ ਆਫ ਕੰਪੈਸ਼ਨ ਦੇ ਤਹਿਤ ਇਹ ਮਨਾਇਆ ਜਾ ਰਿਹਾ ਫੈਸਟੀਵਲ, ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਜੋ ਕਿ ਤਿੱਬਤ ਦੇ ਚੌਦ੍ਹਵੇਂ ਦਲਾਈ ਲਾਮਾ ਜੀ ਦੇ ਨੱਬੇਵੇਂ ਜਨਮ ਦਿਨ ਦੀ ਯਾਦ ਵਿੱਚ ਮਨਾਇਆ ਗਿਆ। ਇਹ ਸਮਾਰੋਹ ਅੱਜ ਤਿੰਨ ਵਜੇ ਕਿੰਗ ਪੈਲੇਸ ਵਿਖੇ ਮਨਾਇਆ ਗਿਆ। ਇਸ ਮੌਕੇ ਤੇ ਖਾਸ ਪ੍ਰੋਗਰਾਮ ਜਿਹੜੇ ਆਯੋਜਿਤ ਕੀਤੇ ਗਏ ਸੀਗੇ, ਜਿਵੇਂ ਕਿ ਤਿੱਬਤੀ ਇੰਸਟੀਚਿਊਟ ਆਫ ਪਰਫਾਰਮਿੰਗ ਆਰਟਸ ਦੇ ਵੱਲੋਂ ਤਿੱਬਤੀ ਸੱਭਿਆਚਾਰਕ ਡਾਂਸ, ਮਸ਼ਹੂਰ ਤਿੱਬਤੀ ਗਾਇਕਾਂ ਦੇ ਗੀਤ, ਤਿੱਬਤੀ ਫੋਟੋ ਪ੍ਰਦਰਸ਼ਨੀ, ਪੰਜਾਬੀ ਅਤੇ ਹਿੰਦੀ ਗੀਤ, ਖਾਸ ਭਾਸ਼ਣ, ਅਵਾਰਡ ਫੰਡ ਸਮਾਰੋਹ ਅਤੇ ਤਿੱਬਤੀ ਸਰਕਲ ਡਾਂਸ, ਜਨਮ ਦਿਨ ਦਾ ਸਮਾਰੋਹ ਜਿਹੜਾ ਹੈਗਾ ਉਹ ਕੇਕ ਕੱਟ ਕਰਕੇ ਮਨਾਇਆ ਗਿਆ। ਇਹਦੇ ਨਾਲ ਹੀ ਦੱਸ ਦਈਏ ਕਿ ਤਿੱਬਤੀ ਰਿਫਿਊਜੀ ਟ੍ਰੈਡੀਸ਼ਨ ਐਸੋਸੀਏਸ਼ਨ ਦੇ ਵੱਲੋਂ ਭਾਰਤ ਤਿੱਬਤ ਦੇ ਨਾਲ ਇੰਟਰਨੈਸ਼ਨਲ ਡਿਵੀਜ਼ਨ ਦੇ ਕਨਵੀਨਰ ਅਤੇ ਭਾਜਪਾ ਦੇ ਕੌਮੀ ਨੇਤਾ ਸ੍ਰੀ ਸੁਖਮਿੰਦਰਪਾਲ ਸਿੰਘ ਗਰੇਵਾਲ ਨੂੰ ਗੈਸਟ ਆਫ ਆਨਰ ਦੇ ਵਜੋਂ ਸੱਦਾ ਦਿੱਤਾ ਗਿਆ ਸੀਗਾ ਤੇ ਉਹਨਾਂ ਨੇ ਸ਼ਿਰਕਤ ਕੀਤੀ ਹੈ ਅਤੇ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸ਼ੇਅਰ ਕਰ ਰਹੇ। ਦੇ ਨਾਲ ਹੀ ਐਸੋਸੀਏਸ਼ਨ ਨੇ ਕਿਹਾ ਕਿ ਗਰੇਵਾਲ ਜੀ ਦੀ ਹਾਜ਼ਰੀ ਉਹਨਾਂ ਦੇ ਲਈ ਮਾਣ ਵਾਲੀ ਗੱਲ ਹੈਗੀ ਹੈ, ਜੋ ਪੂਰੇ ਸਮੁਦਾਇ ਨੂੰ ਪ੍ਰੇਰਣਾ ਵੀ ਦਿੰਦੀ ਹੈ। ਇਸ ਦੇ ਨਾਲ ਹੀ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫਿਲਹਾਲ ਇਸ ਪੂਰੀ ਖਬਰ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸ਼ੇਅਰ ਕਰਨਾ।
ਦੇਸ਼ ਭਰ ਦੇ ਵਿੱਚ ਸੁਤੰਤਰਤਾ ਦਿਵਸ ਬੜੇ ਹੀ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਉੱਥੇ ਹੀ ਦੂਜੇ ਪਾਸੇ ਦੱਸ ਦਈਏ ਕਿ ਲੁਧਿਆਣਾ ਸ਼ਹਿਰ ਤੋਂ ਇੱਕ ਸੋਹਣੀ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ। ਲੁਧਿਆਣਾ ਸ਼ਹਿਰ ਦੇ ਸੁੰਦਰ ਨਗਰ ਦੇ ਵਿੱਚ ਪੰਦਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਇੱਕ ਖਾਸ ਸਮਾਗਮ ਜਿਹੜਾ ਆ ਉਹ ਆਯੋਜਿਤ ਕੀਤਾ ਗਿਆ। ਈਅਰ ਆਫ ਕੰਪੈਸ਼ਨ ਦੇ ਤਹਿਤ ਇਹ ਮਨਾਇਆ ਜਾ ਰਿਹਾ ਫੈਸਟੀਵਲ, ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਜੋ ਕਿ ਤਿੱਬਤ ਦੇ ਚੌਦ੍ਹਵੇਂ ਦਲਾਈ ਲਾਮਾ ਜੀ ਦੇ ਨੱਬੇਵੇਂ ਜਨਮ ਦਿਨ ਦੀ ਯਾਦ ਵਿੱਚ ਮਨਾਇਆ ਗਿਆ। ਇਹ ਸਮਾਰੋਹ ਅੱਜ ਤਿੰਨ ਵਜੇ ਕਿੰਗ ਪੈਲੇਸ ਵਿਖੇ ਮਨਾਇਆ ਗਿਆ। ਇਸ ਮੌਕੇ ਤੇ ਖਾਸ ਪ੍ਰੋਗਰਾਮ ਜਿਹੜੇ ਆਯੋਜਿਤ ਕੀਤੇ ਗਏ ਸੀਗੇ, ਜਿਵੇਂ ਕਿ ਤਿੱਬਤੀ ਇੰਸਟੀਚਿਊਟ ਆਫ ਪਰਫਾਰਮਿੰਗ ਆਰਟਸ ਦੇ ਵੱਲੋਂ ਤਿੱਬਤੀ ਸੱਭਿਆਚਾਰਕ ਡਾਂਸ, ਮਸ਼ਹੂਰ ਤਿੱਬਤੀ ਗਾਇਕਾਂ ਦੇ ਗੀਤ, ਤਿੱਬਤੀ ਫੋਟੋ ਪ੍ਰਦਰਸ਼ਨੀ, ਪੰਜਾਬੀ ਅਤੇ ਹਿੰਦੀ ਗੀਤ, ਖਾਸ ਭਾਸ਼ਣ, ਅਵਾਰਡ ਫੰਡ ਸਮਾਰੋਹ ਅਤੇ ਤਿੱਬਤੀ ਸਰਕਲ ਡਾਂਸ, ਜਨਮ ਦਿਨ ਦਾ ਸਮਾਰੋਹ ਜਿਹੜਾ ਹੈਗਾ ਉਹ ਕੇਕ ਕੱਟ ਕਰਕੇ ਮਨਾਇਆ ਗਿਆ। ਇਹਦੇ ਨਾਲ ਹੀ ਦੱਸ ਦਈਏ ਕਿ ਤਿੱਬਤੀ ਰਿਫਿਊਜੀ ਟ੍ਰੈਡੀਸ਼ਨ ਐਸੋਸੀਏਸ਼ਨ ਦੇ ਵੱਲੋਂ ਭਾਰਤ ਤਿੱਬਤ ਦੇ ਨਾਲ ਇੰਟਰਨੈਸ਼ਨਲ ਡਿਵੀਜ਼ਨ ਦੇ ਕਨਵੀਨਰ ਅਤੇ ਭਾਜਪਾ ਦੇ ਕੌਮੀ ਨੇਤਾ ਸ੍ਰੀ ਸੁਖਮਿੰਦਰਪਾਲ ਸਿੰਘ ਗਰੇਵਾਲ ਨੂੰ ਗੈਸਟ ਆਫ ਆਨਰ ਦੇ ਵਜੋਂ ਸੱਦਾ ਦਿੱਤਾ ਗਿਆ ਸੀਗਾ ਤੇ ਉਹਨਾਂ ਨੇ ਸ਼ਿਰਕਤ ਕੀਤੀ ਹੈ ਅਤੇ ਮੌਕੇ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸ਼ੇਅਰ ਕਰਨ ਦੇ ਨਾਲ ਹੀ ਐਸੋਸੀਏਸ਼ਨ ਨੇ ਕਿਹਾ ਕਿ ਗਰੇਵਾਲ ਜੀ ਦੀ ਹਾਜ਼ਰੀ ਉਹਨਾਂ ਦੇ ਲਈ ਮਾਣ ਵਾਲੀ ਗੱਲ ਹੈਗੀ ਹੈ, ਜੋ ਪੂਰੇ ਸਮੁਦਾਇ ਨੂੰ ਪ੍ਰੇਰਣਾ ਵੀ ਦਿੰਦੀ ਹੈ। ਇਸ ਦੇ ਨਾਲ ਹੀ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫਿਲਹਾਲ ਇਸ ਪੂਰੀ ਖਬਰ ਨੂੰ ਲੈ ਕੇ ਤੁਹਾਡੇ ਕੀ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸ਼ੇਅਰ ਕਰਨਾ।